ਆ ਭਾਈ, ਤੂੰ ਕੀ ਖੇਡਾਂ ਦੀਆਂ ਖੇਡੀ ਜਾਂਦਾ?
ਉਹ ਬੇਬੇ, ਪਰਸੋਂ ਦੀ ਤਾਂ ਤੂੰ ਹਾਲ ਧੋਈ ਪਾਈ ਪਈ ਸੀ ਵੀ ਇਹਦਾ ਹੈਂਡਲਾਂ ਦੇ ਪੇਚ ਢਿੱਲੇ ਆਏ, ਕੱਸ ਦੇ।
ਇਹ ਪੇਚ ਤਾਂ ਫੇਰ ਵੀ ਕੱਸੇ ਜਾਣਗੇ, ਜਿਹੜੇ ਗੈਵੀ ਦੇ ਦਿਮਾਗ ਦੇ ਪੇਚ ਢਿੱਲੇ ਆ ਨਾ, ਪਹਿਲਾਂ ਉਹਨਾਂ ਨੂੰ ਕੱਸ।
ਨਾ ਬੇਬੇ, ਹੁਣ ਉਹਨੂੰ ਕੀ ਹੋ ਗਿਆ?
ਨਾ ਹੁਣ ਮੈਨੂੰ ਹੀ ਪੂਰੀ ਪਾਉਣਾ ਸਾਰਾ ਕੁਝ ਮੇਰੇ ਮੂੰਹੋਂ ਕਹਾ ਕੇ, ਤੈਨੂੰ ਨਹੀਂ ਪਤਾ? ਨਾ ਇਹ 'ਚ ਸੋਚਣ ਵਾਲੀ ਕੀ ਗੱਲ ਆ? ਤੇਰਾ ਆਪਦਾ ਦਿਮਾਗ ਨਹੀਂ ਕੰਮ ਕਰਦਾ? ਮਸਾਂ ਮੇਰੀ ਧੀ ਆਈ ਆ ਸਹੁਰਿਆਂ ਤੋਂ, ਜਦੋਂ ਦੀ ਆਈ ਆ ਉਦੋਂ ਦੀ ਕੰਮ ਤੇ ਫਾਹੇ ਟੰਗੀ ਪਈ ਆ। ਉੱਥੇ ਵੀ ਆਪ ਪਕਾ ਕੇ ਖਾਵੇ, ਸਾਰਾ ਕੰਮ ਕਰੇ। ਤੈਨੂੰ ਆਪਦੀ ਭੈਣ ਤੇ ਤਰਸ ਨਹੀਂ ਆਉਂਦਾ? ਜਨਾਨੀ ਤੇ ਹੀ ਤਰਸ ਆਉਂਦਾ। ਹੁਣ ਕੱਲ ਦੀ ਗਈ ਹੋਈ ਆ, ਜੇ ਪੇਕੇ ਲੋਕਲ ਨੇ, ਇਹਦਾ ਮਤਲਬ ਇਹ ਤਾਂ ਨਹੀਂ ਮੂੰਹ ਚੱਕ ਕੇ ਉੱਥੇ ਹੀ ਤੁਰੀ ਰਹੇ। ਉਹਨੂੰ ਸਾਸੀ ਕੋਈ ਟੱਕਰੀ ਹੋਈ ਆ, ਜੇ ਕਿਤੇ ਕੱਬੀ ਟੱਕਰੀ ਹੁੰਦੀ ਨਾ, ਦਿਨ 'ਚ ਤਾਰੇ ਦਿਖਾ ਦਿੰਦੀ।
ਤੂੰ ਬੇਬੇ ਗੁੱਸਾ ਨਾ ਕਰ, ਤੂੰ ਹੁਣ ਆਪ ਹੀ ਸੋਚ ਲੈ ਵੀ ਭਾਵੇਂ ਉਹਦੇ ਪੇਕੇ ਲੋਕਲ ਨੇ, ਪਰ ਉਹਨੂੰ ਗਈ ਨੂੰ ਕਿੰਨਾ ਟਾਈਮ ਹੋ ਗਿਆ, ਤੈਨੂੰ ਵੀ ਨਹੀਂ ਚੇਤੇ ਹੋਣਾ, ਮੈਨੂੰ ਤਾਂ ਭਲਾ ਕੀ ਚੇਤੇ ਹੋਣਾ ਹੈਗਾ। ਤੇ ਉਹ ਤਾਂ ਉਹਦੀ ਮੰਮੀ ਨੇ ਦਿੱਲੀ ਜਾਣਾ ਸੀ ਕਿਸੇ ਰਿਸ਼ਤੇਦਾਰੀ ਵਿਆਹ 'ਚ, ਤਾਂ 2 ਦਿਨ ਕਟਾਉਣ ਚਲੀ ਗਈ ਉੱਥੇ, ਉਹ ਵੀ ਤੇਰੇ ਤੋਂ ਜਰ ਨਹੀਂ ਹੁੰਦੀ।
ਇਹਦੀ ਮਾਂ ਹਰ ਵਾਰੀ ਇਹਨੂੰ ਰੱਖਣ ਵਾਸਤੇ ਨਵਾਂ ਬਹਾਨਾ ਕੱਢਦੀ ਆ। ਹੁਣ ਦਿੱਲੀ ਕੀ ਉਹਨੇ 6 ਮਹੀਨੇ ਲਾਉਣਾ ਸੀ, ਉੱਤੋਂ ਤੂੰ ਕਹਿੰਦਾ ਤੇ ਤੋਂ ਜਰਿਆ ਨਹੀਂ ਜਾਂਦਾ।
ਨਾ ਬੇਬੇ, ਤੂੰ ਵੀ ਕਿਹੜਾ ਘੱਟ ਹੈ, ਉਹਨੂੰ ਵਾਪਸ ਬੁਲਾਉਣ ਲਈ ਨਿੱਤ ਨਵਾਂ ਬਹਾਨਾ ਘੜਦੀ ਆ। ਮੈਂ ਨਹੀਂ ਉਹਨੂੰ ਲੈ ਕੇ ਆਉਣਾ ਹਜੇ, ਨਾਲੇ ਉਹਨੂੰ ਭੇਜਣ ਦੀ ਪਰਮਿਸ਼ਨ ਵੀ ਤਾਂ ਤੂੰ ਹੀ ਦਿੱਤੀ ਸੀ।
ਜੇ ਮੈਂ ਜਾਣ ਦੀ ਪਰਮਿਸ਼ਨ ਦਿੱਤੀ ਸੀ ਨਾ, ਹੁਣ ਵਾਪਸ ਲਿਆਉਣ ਦੀ ਪਰਮਿਸ਼ਨ ਵੀ ਮੈਂ ਹੀ ਦੇ ਰਹੀ ਆ ਤੈਨੂੰ। ਜੇ ਤਾਂ ਲਿਆਉਣਾ ਸਿੱਧੀ ਤਰ੍ਹਾਂ ਤਾਂ ਲਿਆ, ਫਿਰ ਕਲੇਸ਼ ਪਾ ਕੇ ਵੀ ਤਾਂ ਲਿਆਵੇਂਗਾ।
ਮੈਨੂੰ ਵੀ ਨਾ ਤੁਸੀਂ ਧਰਮ ਸੰਕਟ 'ਚ ਫਸਾ ਦੇਣਾ। ਇੱਥੇ ਤੁਸੀਂ ਗੱਲਾਂ ਸੁਣਾਉਂਦੇ ਹੋ, ਜਦੋਂ ਉਹਨੂੰ ਲੈਣ ਜਾਓ ਉੱਥੇ ਉਹਨੇ ਵੀ 20 ਗੱਲਾਂ ਸੁਣਾਉਣੀਆਂ ਵੀ ਮੈਂ ਆਉਣੀ ਬਾਅਦ ਦੇ ਵਿੱਚ ਆ, ਲੈਣ ਤੁਸੀਂ ਪਹਿਲਾਂ ਆ ਜਾਂਦੇ ਹੋ। ਦੱਸ, ਮੈਂ ਨਹੀਂ
ਤੂੰ ਬਹੁਤੀਆਂ ਗੱਲਾਂ ਨਾ ਸੁਣਾ, ਤੁਰ ਜਾ, ਤੁਰ ਜਾ, ਜਾ।
ਜਾਣਾ ਬੇਬੇ, ਜਾਣਾ, ਦੱਸ।
ਇਹ ਵੀ ਕਲੇਸ਼ ਤੋਂ ਬਿਨਾਂ ਕੋਈ ਕੰਮ ਕਰਦਾ ਨਹੀਂ।
ਜਿੱਤੀ ਕੀ ਫਾਇਦਾ ਹੈ ਜੇ ਪੇਕੇ ਆ ਕੇ ਰਹਿਣ ਦਾ, ਜੇ ਆਪ ਹੀ ਬਣਾ ਬਣਾ ਖਾਣਾ ਪਵੇ।
ਆਹੋ ਦੀਦੀ, ਜਨਾਨੀ ਦੀ ਜ਼ਿੰਦਗੀ ਤਾਂ ਏਦਾਂ ਹੀ ਨਿਕਲ ਜਾਂਦੀ ਆ ਕੰਮ ਕਰਦੇ ਕਰਦੇ, ਚਾਹੇ ਪੇਕੇ ਹੋਵੇ ਤੇ ਚਾਹੇ ਸਹੁਰੇ ਹੋਵੇ।
ਹੋਰ ਕੀ, ਸਹੁਰੇ ਵੀ ਆਪ ਹੀ ਬਣਾ ਬਣਾ ਕੇ ਖਾਓ, ਪੇਕੇ ਵੀ ਜੇ 2 ਦਿਨ ਰਹਿਣ ਵਾਸਤੇ ਆ ਜਾਓ ਤਾਂ ਉੱਥੇ ਭਾਬੀ ਨਹੀਂ ਪੇਸ਼ ਜਾਣ ਦਿੰਦੀ। ਆਓ ਰਹਿਣ ਵਾਸਤੇ ਵੀ ਆਰਾਮ ਕਰਾਂਗੇ 4 ਦਿਨ, ਆਪ ਮੂੰਹ ਚੱਕ ਕੇ ਪੇਕੇ ਤੁਰ ਗਏ।
ਕੋਈ ਨਾ ਬੁੱਢੇ, ਤੂੰ ਕਿਉਂ ਫਿਕਰ ਕਰਦੀ ਆ ਮਾਂ ਦੇ ਹੁੰਦੇ ਹੋਏ? ਮੈਂ ਹੁਣ ਕਰਮੇ ਨੂੰ ਭੇਜ ਕੇ ਆਈ ਆ, ਉਹ ਲੈਣ ਗਿਆ ਗੈਵੀ ਨੂੰ। ਨਾ ਨੁੱਕਰ ਤਾਂ ਬਥੇਰੀ ਕਰਦਾ ਸੀ, ਪਰ ਮੈਂ ਵੀ ਭੇਜ ਕੇ ਆਈ ਆ ਫਿਰ।
ਵੀਰਾ ਤਾਂ ਜਮੇ ਹੀ ਉਵੇਂ ਹੀ ਚੱਲਦਾ ਆ ਜਿਵੇਂ ਭਾਬੀ ਚਾਬੀ ਦਿੰਦੀ ਆ। ਇਹ ਤਾਂ ਹੁਣ ਭਾਬੀ ਨੂੰ ਸ਼ਰਮ ਚਾਹੀਦੀ ਆ, ਤੀਏ ਦਿਨ ਹੀ ਪੇਕੇ ਤੁਰੀ ਰਹਿੰਦੀ ਆ ਆਪਦੀ ਮਾਂ ਦੀ ਬੁੱਕਲ 'ਚ।
ਭੂਆ, ਇਹਦੇ ਵਿੱਚ ਗਲਤੀ ਤੇਰੀ ਹੋਈ ਆ, ਤੂੰ ਹੀ ਭਾਬੀ ਨੂੰ ਬਹੁਤ ਸਿਰ ਚੜਾਇਆ ਹੋਇਆ ਵਾ।
ਜੇ ਤੇਰੀ ਭੂਆ ਸਿਰ ਚੜਾਉਣਾ ਜਾਣਦੀ ਆ ਨਾ, ਤਾਂ ਠਾਹ ਸਿਰ ਤੋਂ ਲਾਉਣਾ ਵੀ ਜਾਣਦੀ।
ਹਾਂ ਭੂਆ, ਆ ਫੇਰ ਠੀਕ ਆ, ਫਿਰ ਦਿਖਾ ਆਪਣਾ ਵਿਰਾਟ ਰੂਪ।
ਉਹ ਤੂੰ ਘਰ ਦੇ ਨੇੜੇ ਪਹੁੰਚ ਕੇ ਮਾੜਾ ਮੋਟਾ ਨਾ ਆਪਦੀ ਤੂੰ ਜਵਾਨ ਨੂੰ ਥੋੜਾ ਜਿਹਾ ਆਰਾਮ ਵੀ ਦਵਾ ਲਾ।
ਆਰਾਮ ਕੀ ਦਵਾਵਾਂ? ਆ ਦੁਖੀ ਕੀਤਾ ਹੋਇਆ ਤੁਸੀਂ ਦੋਨੋਂ ਮਾਂ ਪੁੱਤ ਨੇ, ਤੁਹਾਡੇ ਹੀ ਨਹੀਂ ਡਰਾਮੇ ਖਤਮ ਹੁੰਦੇ। ਜਦੋਂ ਮੈਂ 2 ਦਿਨ ਪੇਕੇ ਰਹਿਣ ਜਾਂਦੀ ਆ, ਮਗਰ ਹੀ ਆ ਜਾਂਦੇ ਆ ਮੈਨੂੰ ਲੈਣ ਵਾਸਤੇ।
ਉਹ ਮੈਂ ਵੀ ਕੀ ਕਰਾਂ, ਘਰੇ ਬੇਬੇ ਕਲੇਸ਼ ਕਰਦੀ ਹੈ, ਜੇ ਲੈਣ ਜਾਣਾ ਤੂੰ ਕਰਦੀ ਆ। ਦੱਸ ਮੈਂ ਜਾਵਾਂ ਤਾਂ ਕਿਹੜੇ ਖੂਹ ਚ ਜਾਵਾਂ?
ਖੂਹ 'ਚ ਜਾਣ ਵਾਲੀ ਭਲਾ ਕੀ ਗੱਲ ਆ, ਤੁਸੀਂ ਬੇਬੇ ਨੂੰ ਕਹਿ ਨਹੀਂ ਸਕਦੇ ਸੀ? ਨਾਲੇ ਹੁਣ ਉਹਦੀ ਧੀ ਆਈ ਹੋਈ ਸੀਗੀ ਤਾਂ ਧੀ ਦੇ ਨਾਲ ਗੱਲਾਂ ਮਾਰ ਲੈਂਦੀ ਆ ਆਪਣੀਆਂ, ਨਾਲੇ ਪ੍ਰਾਈਵੇਟ ਗੱਲਾਂ ਹੋ ਜਾਂਦੀਆਂ। ਮੈਨੂੰ ਕਾਹਤੇ ਬੁਲਾਇਆ ਦੱਸ ਤੁਸੀਂ?
ਉਹ ਤੂੰ ਬਸ, ਮੈਂ ਤੈਨੂੰ ਪਹਿਲਾਂ ਹੀ ਕਹਿਣਾ, ਰੱਬ ਦਾ ਵਾਸਤਾ ਥੋੜਾ ਜਿਹਾ ਚੁੱਪਾ ਦੇ ਲਾ, ਸੰਗ ਸੁੱਕ ਗਿਆ ਤੇਰਾ ਬੋਲਦੀ ਦਾ।
ਸੰਗ ਸੁੱਕ ਗਿਆ ਉੱਤੇ। ਹਾਂ, ਤੁਹਾਡੇ ਮੇਰੇ ਆਂਢ ਗੁਆਂਢ ਵਾਲੇ ਵੀ ਕਹਿੰਦੇ ਨੇ ਵੀ ਹਾਂ ਦੱਸ ਇਹ ਧੀ ਆਉਂਦੀ ਇਹਨਾਂ ਦੀ ਬਾਅਦ ਚੋਂ ਆ, ਪ੍ਰਾਹੁਣਾ ਪਹਿਲਾਂ ਲੈਣ ਆ ਜਾਂਦਾ ਆ।
ਹਾਂ, ਚੱਲ ਹੁਣ ਚੁੱਪ ਕਰਕੇ। ਉਹ ਚੱਲ ਮੈਂ ਵੀ ਕੀ ਕਰਾਂ, ਚੱਲ ਆ ਚੱਲ ਹੁਣ ਘਰੇ ਜਾ ਕੇ ਨਾ ਕਲੇਸ਼ ਕਰੀ ਤੂੰ।
ਥੋੜਾ ਸ਼ਰਮ ਹੀ ਕਰ ਲਿਆ ਕਰੋ ਦੱਸ। ਹਾਂ ਹਾਂ, ਕਲੇਸ਼ ਨਾ ਕਰੀ ਉੱਥੇ ਦੱਸ।
ਹਾਂ, ਭੈਣ ਆਈ ਆ, ਮੈਂ ਕੀ ਸੋਚੂਗੀ?
ਹਾਂ, ਭੈਣ ਆਈ ਆ। ਮੇਰੀ ਮਾਂ ਕੀ ਸੋਚੂਗੀ?
ਬਸ ਕਰ ਮੰਮੀ, ਚੁੱਪ ਕਰ ਜਾ, ਆ ਗਈ ਭਾਬੀ, ਐਵੇਂ ਨਾ ਬੋਲੀ ਜਾ ਹੁਣ।
ਆ ਗਈ ਤਾਂ ਮੈਨੂੰ ਡਰ ਮਾਰਿਆ ਹੋਇਆ। ਆਏ ਦੇ ਲੱਛਣ ਦੇਖ ਲਾ, ਜਾਂਦੀ ਹੋਈ ਕੋਲ ਦੋ ਲਿਫਾਫੇ ਇੱਕ ਬੈਗ ਸੀ, ਆ ਹੁਣ ਇੱਕ ਲਿਫਾਫਾ ਹੀ ਚੱਕੀ ਆਉਂਦੀ ਆ। ਦੇ ਆਈ ਸਾਰਾ ਕੁਛ ਮਾਂ ਨੂੰ, ਉਹਨਾਂ ਨੂੰ ਹੀ ਭਰਦੀ ਆ ਢੋਂਦੀ ਆ ਜਿੱਦਣ ਦੀ ਪਿਆਈ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ। ਸਤਿ ਸ਼੍ਰੀ ਅਕਾਲ ਗੁੱਡੀ।
ਸਤਿ ਸ਼੍ਰੀ ਅਕਾਲ ਭਾਬੀ।
ਆ ਗਈ ਮਹਾਰਾਣੀ।
ਮੰਮੀ, ਮੈਂ ਤੁਹਾਡਾ ਲੈਕਚਰ ਬਾਅਦ ਚ ਸੁਣਦੀ ਹਾਂ, ਪਹਿਲਾਂ ਮੈਂ ਪਾਣੀ ਦੀ ਘੁੱਟ ਪੀ ਆਵਾਂ। ਦੇਖ ਕਿੱਦਾਂ ਮੂੰਹ ਸਜਾਈ ਬੈਠੀਆਂ ਨੇ, ਇੱਕ ਬਾਹਰ ਇੰਨੀ ਗਰਮੀ ਆ ਤੇ ਉੱਪਰੋਂ ਇਹਨਾਂ ਨੇ ਹੁਣ ਕਲੇਸ਼ ਪਾਉਣਾ।
ਇੱਧਰ ਕੀ ਬੜਬੜ ਕਰੀ ਜਾਂਦੀ ਆ? ਇੱਧਰ ਮੇਰੇ ਸਾਹਮਣੇ ਆ ਕੇ ਗੱਲ ਕਰ।
ਸਾਹਮਣੇ ਆ ਕੇ ਬੋਲਣ ਦੀ ਹਿੰਮਤ ਕਿਵੇਂ ਕਰ ਲੂਗੀ? ਇਹਦੀ ਇੰਨੀ ਜ਼ਰੂਰਤ ਹੀ ਨਹੀਂ ਹੈਗੀ। ਪਰ ਮੰਮੀ, ਭਾਬੀ ਨੂੰ ਵੀ ਅਕਲ ਚਾਹੀਦੀ ਆ। ਪੇਕਿਆਂ ਨੂੰ ਜਿਹੜੀ ਢੋਆ ਢੋਈ ਕਰਨ ਦੀ ਆਦਤ ਤਾਂ ਪਤਾ ਨਹੀਂ ਇਹਦੀ ਕਦੋਂ ਜਾਊਗੀ। ਆਪਦਾ ਘਰ ਲਟਾਈ ਜਾਂਦੀ ਆਪਦੇ ਪੇਕਿਆਂ ਨੂੰ। ਆਹ ਦੇ ਮੰਮੀ, ਤੁਹਾਡੇ ਵਾਸਤੇ ਮੈਂ ਸੂਟ ਲੈ ਕੇ ਆਈ ਆ।
ਹਾਏ ਹਾਏ, ਇੰਨੇ ਗਾੜੇ ਰੰਗ ਦਾ!
ਲੈ, ਇਹਨੂੰ ਗਾੜੇ ਰੰਗ ਨੂੰ ਕੀ ਆ, ਸੋਹਣਾ ਲੱਗੂਗਾ ਤੁਹਾਡੇ, ਮੈਨੂੰ ਵਧੀਆ ਲੱਗਿਆ, ਮੈਂ ਲੈ ਲਿਆ।
ਗੁੱਡੀ, ਤੇਰੇ ਸਹੁਰਿਆਂ 'ਚ ਪਤਾ ਲੱਗ ਗਿਆ ਤਾਂ ਇਹੀ ਕਹਿਣਗੇ ਨਾ, ਕਿਵੇਂ ਆਪਦੇ ਪੇਕਿਆਂ ਨੂੰ ਸਮਾਨ ਢੋਈ ਜਾਂਦੀ।
ਲੈ ਛੱਡ ਮੰਮੀ, ਕਹਿਣਗੇ ਤਾਂ ਉਹ ਤਾਂ ਜਿਵੇਂ ਉਹਨਾਂ ਨੂੰ ਪਤਾ ਲੱਗਣ ਦਊਂਗੀ। ਮੈਂ ਤਾਂ ਪੈਕਿੰਗ ਹੀ ਤਰੀਕੇ ਨਾਲ ਕਰਕੇ ਲਿਆਉਣੀ ਆ, ਦੋ ਦਾ ਹੀ ਇੱਕ ਨਗ ਬਣਾ ਕੇ ਲੈ ਆਉਣੀ ਆ, ਜਾਂਦੇ ਹੋਏ ਵੀ ਇੱਕੋ ਨਗ, ਆਉਂਦੇ ਹੋਏ ਵੀ ਇੱਕੋ ਨਗ, ਉਹਨਾਂ ਨੂੰ ਕੀ ਪਤਾ ਲੱਗ ਜੂ?
ਆਏਂ ਤਾਂ ਗੁੱਡੀ ਤੇਰਾ ਦਿਮਾਗ ਬਾਹਲਾ ਹੀ ਤੇਜ਼ ਆ। ਜਿੰਨਾ ਤੂੰ ਦਿੰਨੀ ਆ ਨਾ ਮੈਨੂੰ, ਓਨਾ ਕੋਈ ਧੀ ਨਹੀਂ ਆਪਦੀ ਮਾਂ ਨੂੰ ਦਿੰਦੀ ਹੁਣ।
ਆ ਦੀਦੀ, ਫੋਨ ਕਿਹਦਾ ਆਇਆ? ਮੇਰਾ ਤਾਂ ਨਹੀਂ ਹੈਗਾ?
ਨਹੀਂ, ਮੇਰਾ ਹੀ ਆ, ਇਹਨਾਂ ਦਾ ਹੀ ਲੱਗਦਾ ਆ ਫੋਨ। ਹੈਲੋ, ਹਾਂਜੀ, ਅੱਛਾ ਚਲ ਠੀਕ ਆ, ਦੇਖਦੀ ਆ ਫਿਰ ਮੈਂ। ਓਕੇ।
ਗੁੱਡੀ, ਕਿੰਨਾ ਚੰਗਾ ਤੇਰਾ ਪ੍ਰਾਹੁਣਾ, ਬਿੰਦ ਵਸਾਹ ਨਹੀਂ ਖਾਂਦਾ ਤੇਰਾ। ਦੇਖ ਲੈ, ਮਗਰੇ ਹੀ ਫੋਨ ਆ ਗਿਆ।
ਵਸਾਹ ਕਾਹਦਾ ਮੰਮੀ, ਉਹ ਘਰੇ ਆ ਗਈ ਮੇਰੀ ਕਲੇਸ਼ੋ ਨਣਦ, ਕਹਿੰਦਾ ਮੈਂ ਤੈਨੂੰ ਲੈਣ ਆਉਣ ਲੱਗਿਆ ਆਂ।
ਵਿਹਲੀ ਆ ਤੇਰੀ ਨਣਦ, ਜਦ ਵੀ ਦੇਖੋ ਜਦੇ ਪੇਕੇ ਤੁਰੀ ਰਹਿੰਦੀ ਆ।
ਮੰਮੀ, ਇਹੀ ਹੈ ਜਿਹੜੀ ਮੇਰੇ ਪੈਰ ਨਹੀਂ ਉੱਥੇ ਲੱਗਣ ਦਿੰਦੀ ਹੈਗੀ, ਤੇ ਉੱਤੋਂ ਮੇਰੀ ਸੱਸ, ਉਹਨੇ ਇਹਨੂੰ ਪ੍ਰਧਾਨ ਬਣਾਇਆ ਹੋਇਆ ਘਰ ਦੀ।
ਫਿੱਟੇ ਮੂੰਹ ਤੇਰੀ ਸੱਸ ਦੇ, ਜਿੱਥੇ ਧੀਆਂ ਪ੍ਰਧਾਨ ਹੋਣ ਫਿਰ ਆਹੀ ਕੁਛ ਹੁੰਦਾ। ਮੇਰੀ ਧੀ ਦੀ ਤਾਂ ਇਹਨਾਂ ਨੇ ਜੂਨ ਖਰਾਬ ਕੀਤੀ ਪਈ ਆ। ਜਦ ਉਹ ਮਾੜਾ ਜਿਹਾ ਮੇਰੇ ਕੋਲ ਆਉਂਦੀ ਆ, ਜਦੇ ਆਪਦੀ ਧੀ ਨੂੰ ਸੁਨੇਹਾ ਲਾ ਦਿੰਦੀ ਆ ਵੀ ਆ ਜਾ। ਗੱਲ ਤਾਂ ਇੱਥੇ ਮੁੱਕਦੀ ਆ ਵੀ ਮਾਵਾਂ ਧੀਆਂ ਇਕੱਠੀਆਂ ਹੁੰਦੀਆਂ, ਤੇਰੀ ਸੱਸ ਤੇ ਨਨਾਣ ਤਾਂ ਜਰ ਨਹੀਂ ਹੁੰਦੀਆਂ। ਅੱਗੇ ਵਾਸਤੇ ਜਦ ਆਉਣਾ ਹੁੰਦਾ ਨਾ, ਫੋਨ ਉਹਨਾਂ ਦੇ ਮੱਥੇ ਮਾਰ ਕੇ ਆਇਆ ਕਰ, ਨਾ ਤੈਨੂੰ ਫੋਨ ਆਵੇ ਨਾ ਤੈਨੂੰ ਕੋਈ ਲੈਣ ਆਵੇ। ਮੈਨੂੰ ਤਾਂ ਗੁੱਸਾ ਆਈ ਜਾਂਦਾ। ਇੱਕ ਤੇਰਾ ਪ੍ਰਾਹੁਣਾ ਵੀ ਸੂਤ ਕਰਨ ਵਾਲਾ, ਅਜੇ ਜੂਹ ਨਹੀਂ ਬੜੀ ਹੁੰਦੀ ਉਹਦੀ ਭੈਣ, ਜਦੋਂ ਤੈਨੂੰ ਫੋਨ ਆ ਜਾਂਦਾ ਮੇਰੀ ਭੈਣ ਆ ਗਈ, ਭੈਣ ਆ ਗਈ। ਉਹਨਾਂ ਵਿਚਾਰੀਆਂ ਧੀਆਂ ਦੀ ਵੀ ਕਾਹਦੀ ਜੂਨ ਆ, ਜਿੱਥੇ ਸੱਸਾਂ ਤੇ ਨਣਦਾਂ ਪ੍ਰਧਾਨ ਹੋਣ ਤੇ ਘਰ ਵਾਲੇ ਲਾਈ ਲੱਗ ਹੋਣ। ਮੇਰੀ ਧੀ ਤਾਂ ਵਿਚਾਰੀ ਕਮਲੀ ਕੀਤੀ ਪਈ ਆ ਨਾ ਤਿੰਨਾਂ ਨੇ ਰਲ ਕੇ। ਰੱਬਾ, ਮੈਂ ਤਾਂ ਤੇਰੇ ਅੱਗੇ ਹੀ ਹਾੜੇ ਕੱਢਦੀ ਆ ਵੀ ਜਦ ਕੋਈ ਧੀ ਪੇਕੇ ਰਹਿਣ ਆਵੇ, ਉਹਨੂੰ ਬਹਾਨੇ ਬਣਾ ਕੇ ਕੋਈ ਲੈਣ ਨਾ ਆਵੇ।
ਵੇ ਰੱਬਾ, ਤੂੰ ਹੋਰ ਕੁਛ ਮੰਨ ਚਾਹੇ ਨਾ ਮੰਨੀ, ਪਰ ਮੇਰੀ ਬੇਬੇ ਦੀ ਜਿਹੜੀ ਬੇਨਤੀ ਹੈ ਤੇ ਜ਼ਰੂਰ ਮੰਨੀ, ਤੇ ਸ਼ੁਰੂਆਤ ਵੀ ਜਿਹੜੀ ਕਰਨੀ ਹੈ ਉਹ ਮੇਰੀ ਬੇਬੇ ਤੇ ਮੇਰੀ ਭੈਣ ਤੋਂ ਕਰੀ।
ਇੱਥੇ ਤਾਂ ਉਹ ਹਿਸਾਬ ਆ, ਸੱਸ ਇਹ ਚਾਹਵੇ ਕਿ ਧੀ ਤਾਂ ਮਾਂ ਨੂੰ ਪੇਕੇ ਮਿਲਣ ਆਵੇ, ਪਰ ਨੂੰਹ ਆਪਦੇ ਪੇਕੇ ਨਾ ਜਾਵੇ।
ਕਿਉਂ ਹੁੰਦਾ ਨਾ ਇਦਾਂ? ਜਦੋਂ ਧੀਆਂ ਪੇਕੇ ਮਿਲਣ ਆਉਂਦੀਆਂ ਤਾਂ ਮਾਂ ਨੂੰ ਦੇਖੋ ਕਿਵੇਂ ਚਾਅ ਚੜ੍ਹ ਜਾਂਦਾ, ਤੇ ਜਦੋਂ ਨੂੰਹ ਪੇਕੇ ਜਾਣ ਦੀ ਗੱਲ ਕਰੇ ਤਾਂ ਕਿਵੇਂ ਮੂੰਹ ਉਤਰ ਜਾਂਦਾ। ਪਰ ਇਦਾਂ ਹੋਣਾ ਤਾਂ ਨਹੀਂ ਨਾ ਚਾਹੀਦਾ।
ਇਸ ਬਾਰੇ ਤੁਹਾਡੀ ਕੀ ਰਾਏ ਆ? ਕਮੈਂਟਸ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕਦੇ ਤੁਹਾਡੇ ਨਾਲ ਵੀ ਕਿਸੇ ਨਾਲ ਇਦਾਂ ਹੋਇਆ।